ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋ ਜੋਗ ਦੇ ਜੋਗੀ, ਗਿਆਨ ਦੇ ਸਾਗਰ, ਗੁਰੂ ਨਾਨਕ ਦੇਵ ਜੀ ਦੇ ਨੂਰ ਤੋਂ ਉਪਜੇ, ਉਦਾਸੀ ਮਰਿਆਦਾ ਦੇ ਪ੍ਰਕਾਸ਼ਕ, ਸੰਸਾਰ ਵਿੱਚ ਸੱਚ ਦਾ ਦੀਵਾ ਜਗਾਉਣ ਵਾਲੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਮਾਇਆ ਵਿੱਚ ਰਹਿੰਦੇ ਹੋਏ ਵੀ ਮਾਇਆ ਤੋਂ ਪਰੇ ਰਹਿਣਾ ਸਿਖਾਇਆ, ਜਿਨ੍ਹਾਂ ਮੌਨ ਵਿੱਚ ਬੋਲ ਕੇ ਸੱਚ ਸਮਝਾਇਆ ਅਤੇ ਬੋਲਾਂ ਵਿੱਚ ਰਹਿੰਦੇ ਹੋਏ ਵੀ ਅਹੰਕਾਰ ਨੂੰ ਮਿਟਾਇਆ। ਹੇ ਬਾਬਾ ਜੀ, ਤੂੰ ਤਿਆਗ ਦਾ ਤਖਤ ਧਾਰਿਆ, ਜੋਗ ਦੀ ਜੁਗਤੀ ਦੱਸੀ, ਪਰ ਗ੍ਰਹਿਸਤ ਨੂੰ ਵੀ ਨਿੰਦਿਆ ਨਹੀਂ। ਤੂੰ ਕਿਹਾ, ਰਹਿ ਸੰਸਾਰ ਵਿੱਚ ਪਰ ਮਨ ਪ੍ਰਭੂ ਵਿੱਚ ਜੋੜ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੀ ਨਜ਼ਰ ਜਿਸ ਤੇ ਪੈ ਜਾਵੇ, ਉਸ ਦੇ ਦੁੱਖ ਕੱਟੇ ਜਾਣ, ਉਸ ਦੀ ਝੋਲੀ ਭਰੀ ਜਾਵੇ, ਉਸ ਦਾ ਜੀਵਨ ਸੁਖੀ ਹੋ ਜਾਵੇ। ਜੋ ਭਗਤ ਦਰ ਤੇ ਆਵੇ, ਖਾਲੀ ਨਹੀਂ ਮੁੜਦਾ। ਕੋਈ ਰੋਗੀ ਹੋਵੇ ਜਾਂ ਤੰਦਰੁਸਤ ਹੋ ਜਾਵੇ, ਕੋਈ ਗਰੀਬ ਹੋਵੇ ਤਾਂ ਮਾਇਆ ਨਾਲ ਭਰ ਜਾਵੇ, ਕੋਈ ਦੁਖੀ ਹੋਵੇ ਤਾਂ ਮਨ ਦਾ ਭਾਰ ਹਲਕਾ ਹੋ ਜਾਵੇ। ਹੇ ਜੋਗੀਆਂ ਦੇ ਸਿਰਮੌਰ, ਤੂੰ ਜੰਗਲਾਂ ਵਿੱਚ ਵਸ ਕੇ ਵੀ ਸੰਸਾਰ ਦੀ ਸੰਭਾਲ ਕੀਤੀ। ਤੂੰ ਗੁਫਾ ਵਿੱਚ ਬੈਠ ਕੇ ਵੀ ਜਗਤ ਨੂੰ ਰਾਹ ਦਿਖਾਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰਾ ਚਿਹਰਾ ਸ਼ਾਂਤੀ ਦਾ ਦਰਿਆ, ਤੇਰੀ ਅੱਖ ਵਿੱਚ ਕਰੁਣਾ ਦੀ ਜੋਤ, ਤੇਰੇ ਬੋਲ ਨਹੀਂ, ਤੇਰੀ ਚੁੱਪ ਵੀ ਉਪਦੇਸ਼ ਹੈ। ਤੂੰ ਕਿਹਾ, ਨਾ ਮੈਂ ਹਿੰਦੂ, ਨਾ ਮੁਸਲਮਾਨ, ਨਾ ਮੈਂ ਜੋਗੀ, ਨਾ ਮੈਂ ਸੰਨਿਆਸੀ, ਮੈਂ ਤਾਂ ਉਸ ਇੱਕ ਦਾ ਦਾਸ ਹਾਂ ਜੋ ਸਭ ਵਿੱਚ ਹੈ, ਜੋ ਸਭ ਵਿੱਚ ਵਸਦਾ ਹੈ। ਹੇ ਸੱਚੇ ਬਾਬਾ ਜੀ, ਤੂੰ ਅਹੰਕਾਰ ਨੂੰ ਸਭ ਤੋਂ ਵੱਡਾ ਰੋਗ ਦੱਸਿਆ ਤੇ ਨਾਮ ਨੂੰ ਸਭ ਤੋਂ ਵੱਡੀ ਦਵਾਈ। ਤੂੰ ਸਿਖਾਇਆ, ਨਾਮ ਜਪੋ, ਸੇਵਾ ਕਰੋ, ਵੰਡ ਛਕੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਗੁਰੂ ਘਰ ਦੀ ਮਰਿਆਦਾ ਰੱਖੀ, ਗੁਰੂ ਅਰਜਨ ਦੇਵ ਜੀ ਨਾਲ ਪ੍ਰੇਮ ਜੋੜਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਸ਼ੀਰਵਾਦ ਦਿੱਤਾ। ਤੇਰੀ ਉਦਾਸੀ ਪੰਥੀ ਰੀਤ, ਸੱਚ, ਸਬਰ ਤੇ ਸੰਤੋਖ ਦੀ ਰਾਹ, ਨਾ ਡਰ, ਨਾ ਲੋਭ, ਨਾ ਮੋਹ, ਸਿਰਫ ਪ੍ਰਭੂ ਦਾ ਨਾਮ। ਹੇ ਬਾਬਾ ਜੀ, ਜੋ ਤੇਰਾ ਨਾਮ ਸਵੇਰੇ ਲੈਂਦਾ, ਉਸ ਦਾ ਦਿਨ ਸੁਖੀ ਹੋ ਜਾਂਦਾ। ਜੋ ਰਾਤ ਨੂੰ ਯਾਦ ਕਰਦਾ, ਉਸ ਦੀ ਚਿੰਤਾ ਦੂਰ ਹੋ ਜਾਂਦੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਦਰ ਤੇ ਆ ਕੇ ਟੁੱਟੇ ਮਨ ਜੁੜ ਜਾਂਦੇ ਹਨ।
ਹਾਰੇ ਹੋਏ ਜੀਤ ਜਾਂਦੇ ਹਨ, ਅੰਧਕਾਰ ਵਿੱਚ ਫਸੇ ਰਾਹ ਲੱਭ ਲੈਂਦੇ ਹਨ। ਤੂੰ ਨਾ ਕਿਸੇ ਤੋਂ ਕੁਝ ਮੰਗਿਆ, ਨਾ ਕਿਸੇ ਨੂੰ ਕੁਝ ਜਤਾਇਆ। ਜੋ ਮਿਲਿਆ ਵੰਡ ਦਿੱਤਾ, ਜੋ ਨਾ ਮਿਲਿਆ ਉਸ ਵਿੱਚ ਵੀ ਰਜ਼ਾ ਮੰਨੀ। ਹੇ ਜੋਗ ਦੇ ਰਾਜਾ, ਤੂੰ ਸਿਖਾਇਆ ਸਹਿਣਾ ਵੀ ਤਪ ਹੈ, ਮਾਫ਼ ਕਰਨਾ ਵੀ ਤਪ ਹੈ ਅਤੇ ਦੂਜੇ ਲਈ ਦੁਆ ਕਰਨਾ ਸਭ ਤੋਂ ਵੱਡਾ ਤਪ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰਾ ਨਾਮ ਸਿਮਰ ਕੇ ਜਨਮਾਂ ਦੇ ਪਾਪ ਧੁਲ ਜਾਂਦੇ, ਤੇਰਾ ਧਿਆਨ ਧਰ ਕੇ ਕਰਮਾਂ ਦੀ ਗਾਂਠ ਖੁੱਲ੍ਹ ਜਾਂਦੀ। ਹੇ ਕਰੁਣਾਮਈ ਬਾਬਾ ਜੀ, ਅਸੀਂ ਅਗਿਆਨੀ ਮਾਇਆ ਵਿੱਚ ਫਸੇ, ਤੂੰ ਸਾਡੀ ਨੌਕਾ, ਤੂੰ ਹੀ ਖੇਵਟ। ਸਾਡੀ ਬੁੱਧੀ ਨੂੰ ਰਾਹ ਦੇ, ਸਾਡੇ ਮਨ ਨੂੰ ਸ਼ਾਂਤੀ ਦੇ, ਸਾਡੇ ਘਰਾਂ ਵਿੱਚ ਸੁੱਖ ਦੇ ਤੇ ਸਾਡੇ ਦਿਲਾਂ ਵਿੱਚ ਨਾਮ ਦਾ ਦੀਵਾ ਜਗਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਦ ਤੱਕ ਸੂਰਜ ਚੰਦ ਰਹਿਣਗੇ, ਜਦ ਤੱਕ ਧਰਤੀ ਆਕਾਸ਼ ਹੈ, ਉਦੋਂ ਤੱਕ ਤੇਰਾ ਨਾਂ ਭਗਤਾਂ ਦੇ ਦਿਲ ਵਿੱਚ ਵਸਦਾ ਰਹੇਗਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋ ਜੋਗ ਦੇ ਜੋਗੀ, ਗਿਆਨ ਦੇ ਸਾਗਰ, ਗੁਰੂ ਨਾਨਕ ਦੇਵ ਜੀ ਦੇ ਨੂਰ ਤੋਂ ਉਪਜੇ, ਉਦਾਸੀ ਮਰਿਆਦਾ ਦੇ ਪ੍ਰਕਾਸ਼ਕ, ਸੰਸਾਰ ਵਿੱਚ ਸੱਚ ਦਾ ਦੀਵਾ ਜਗਾਉਣ ਵਾਲੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਮਾਇਆ ਵਿੱਚ ਰਹਿੰਦੇ ਹੋਏ ਵੀ ਮਾਇਆ ਤੋਂ ਪਰੇ ਰਹਿਣਾ ਸਿਖਾਇਆ, ਜਿਨ੍ਹਾਂ ਮੌਨ ਵਿੱਚ ਬੋਲ ਕੇ ਸੱਚ ਸਮਝਾਇਆ ਅਤੇ ਬੋਲਾਂ ਵਿੱਚ ਰਹਿੰਦੇ ਹੋਏ ਵੀ ਅਹੰਕਾਰ ਨੂੰ ਮਿਟਾਇਆ। ਹੇ ਬਾਬਾ ਜੀ, ਤੂੰ ਤਿਆਗ ਦਾ ਤਖਤ ਧਾਰਿਆ, ਜੋਗ ਦੀ ਜੁਗਤੀ ਦੱਸੀ, ਪਰ ਗ੍ਰਹਿਸਤ ਨੂੰ ਵੀ ਨਿੰਦਿਆ ਨਹੀਂ। ਤੂੰ ਕਿਹਾ, ਰਹਿ ਸੰਸਾਰ ਵਿੱਚ ਪਰ ਮਨ ਪ੍ਰਭੂ ਵਿੱਚ ਜੋੜ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੀ ਨਜ਼ਰ ਜਿਸ ਤੇ ਪੈ ਜਾਵੇ, ਉਸ ਦੇ ਦੁੱਖ ਕੱਟੇ ਜਾਣ, ਉਸ ਦੀ ਝੋਲੀ ਭਰੀ ਜਾਵੇ, ਉਸ ਦਾ ਜੀਵਨ ਸੁਖੀ ਹੋ ਜਾਵੇ। ਜੋ ਭਗਤ ਦਰ ਤੇ ਆਵੇ, ਖਾਲੀ ਨਹੀਂ ਮੁੜਦਾ। ਕੋਈ ਰੋਗੀ ਹੋਵੇ ਜਾਂ ਤੰਦਰੁਸਤ ਹੋ ਜਾਵੇ, ਕੋਈ ਗਰੀਬ ਹੋਵੇ ਤਾਂ ਮਾਇਆ ਨਾਲ ਭਰ ਜਾਵੇ, ਕੋਈ ਦੁਖੀ ਹੋਵੇ ਤਾਂ ਮਨ ਦਾ ਭਾਰ ਹਲਕਾ ਹੋ ਜਾਵੇ। ਹੇ ਜੋਗੀਆਂ ਦੇ ਸਿਰਮੌਰ, ਤੂੰ ਜੰਗਲਾਂ ਵਿੱਚ ਵਸ ਕੇ ਵੀ ਸੰਸਾਰ ਦੀ ਸੰਭਾਲ ਕੀਤੀ। ਤੂੰ ਗੁਫਾ ਵਿੱਚ ਬੈਠ ਕੇ ਵੀ ਜਗਤ ਨੂੰ ਰਾਹ ਦਿਖਾਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰਾ ਚਿਹਰਾ ਸ਼ਾਂਤੀ ਦਾ ਦਰਿਆ, ਤੇਰੀ ਅੱਖ ਵਿੱਚ ਕਰੁਣਾ ਦੀ ਜੋਤ, ਤੇਰੇ ਬੋਲ ਨਹੀਂ, ਤੇਰੀ ਚੁੱਪ ਵੀ ਉਪਦੇਸ਼ ਹੈ। ਤੂੰ ਕਿਹਾ, ਨਾ ਮੈਂ ਹਿੰਦੂ, ਨਾ ਮੁਸਲਮਾਨ, ਨਾ ਮੈਂ ਜੋਗੀ, ਨਾ ਮੈਂ ਸੰਨਿਆਸੀ, ਮੈਂ ਤਾਂ ਉਸ ਇੱਕ ਦਾ ਦਾਸ ਹਾਂ ਜੋ ਸਭ ਵਿੱਚ ਹੈ, ਜੋ ਸਭ ਵਿੱਚ ਵਸਦਾ ਹੈ। ਹੇ ਸੱਚੇ ਬਾਬਾ ਜੀ, ਤੂੰ ਅਹੰਕਾਰ ਨੂੰ ਸਭ ਤੋਂ ਵੱਡਾ ਰੋਗ ਦੱਸਿਆ ਤੇ ਨਾਮ ਨੂੰ ਸਭ ਤੋਂ ਵੱਡੀ ਦਵਾਈ। ਤੂੰ ਸਿਖਾਇਆ ਨਾਮ ਜਪੋ, ਸੇਵਾ ਕਰੋ, ਵੰਡ ਛਕੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਗੁਰੂ ਘਰ ਦੀ ਮਰਿਆਦਾ ਰੱਖੀ, ਗੁਰੂ ਅਰਜਨ ਦੇਵ ਜੀ ਨਾਲ ਪ੍ਰੇਮ ਜੋੜਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਸ਼ੀਰਵਾਦ ਦਿੱਤਾ। ਤੇਰੀ ਉਦਾਸੀ ਪੰਥੀ ਰੀਤ ਸੱਚ, ਸਬਰ ਤੇ ਸੰਤੋਖ ਦੀ ਰਾਹ, ਨਾ ਡਰ, ਨਾ ਲੋਭ, ਨਾ ਮੋਹ, ਸਿਰਫ ਪ੍ਰਭੂ ਦਾ ਨਾਮ। ਹੇ ਬਾਬਾ ਜੀ, ਜੋ ਤੇਰਾ ਨਾਮ ਸਵੇਰੇ ਲੈਂਦਾ, ਉਸ ਦਾ ਦਿਨ ਸੁਖੀ ਹੋ ਜਾਂਦਾ। ਜੋ ਰਾਤ ਨੂੰ ਯਾਦ ਕਰਦਾ, ਉਸ ਦੀ ਚਿੰਤਾ ਦੂਰ ਹੋ ਜਾਂਦੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਦਰ ਤੇ ਆ ਕੇ ਟੁੱਟੇ ਮਨ ਜੁੜ ਜਾਂਦੇ ਹਨ, ਹਾਰੇ ਹੋਏ ਜੀਤ ਜਾਂਦੇ ਹਨ, ਅੰਧਕਾਰ ਵਿੱਚ ਫਸੇ ਰਾਹ ਲੱਭ ਲੈਂਦੇ ਹਨ। ਤੂੰ ਨਾ ਕਿਸੇ ਤੋਂ ਕੁਝ ਮੰਗਿਆ, ਨਾ ਕਿਸੇ ਨੂੰ ਕੁਝ ਜਤਾਇਆ। ਜੋ ਮਿਲਿਆ ਵੰਡ ਦਿੱਤਾ, ਜੋ ਨਾ ਮਿਲਿਆ ਉਸ ਵਿੱਚ ਵੀ ਰਜ਼ਾ ਮੰਨੀ। ਹੇ ਜੋਗ ਦੇ ਰਾਜਾ, ਤੂੰ ਸਿਖਾਇਆ ਸਹਿਣਾ ਵੀ ਤਪ ਹੈ, ਮਾਫ਼ ਕਰਨਾ ਵੀ ਤਪ ਹੈ ਅਤੇ ਦੂਜੇ ਲਈ ਦੁਆ ਕਰਨਾ ਸਭ ਤੋਂ ਵੱਡਾ ਤਪ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰਾ ਨਾਮ ਸਿਮਰ ਕੇ ਜਨਮਾਂ ਦੇ ਪਾਪ ਧੁਲ ਜਾਂਦੇ, ਤੇਰਾ ਧਿਆਨ ਧਰ ਕੇ ਕਰਮਾਂ ਦੀ ਗਾਂਠ ਖੁੱਲ੍ਹ ਜਾਂਦੀ। ਹੇ ਕਰੁਣਾਮਈ ਬਾਬਾ ਜੀ, ਅਸੀਂ ਅਗਿਆਨੀ ਮਾਇਆ ਵਿੱਚ ਫਸੇ, ਤੂੰ ਸਾਡੀ ਨੌਕਾ, ਤੂੰ ਹੀ ਖੇਵਟ। ਸਾਡੀ ਬੁੱਧੀ ਨੂੰ ਰਾਹ ਦੇ, ਸਾਡੇ ਮਨ ਨੂੰ ਸ਼ਾਂਤੀ ਦੇ, ਸਾਡੇ ਘਰਾਂ ਵਿੱਚ ਸੁੱਖ ਦੇ ਤੇ ਸਾਡੇ ਦਿਲਾਂ ਵਿੱਚ ਨਾਮ ਦਾ ਦੀਵਾ ਜਗਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਦ ਤੱਕ ਸੂਰਜ ਚੰਦ ਰਹਿਣਗੇ, ਜਦ ਤੱਕ ਧਰਤੀ ਆਕਾਸ਼ ਹੈ, ਉਦੋਂ ਤੱਕ ਤੇਰਾ ਨਾਂ ਭਗਤਾਂ ਦੇ ਦਿਲ ਵਿੱਚ ਵਸਦਾ ਰਹੇਗਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋ ਜੋਗ ਦੇ ਜੋਗੀ, ਗਿਆਨ ਦੇ ਸਾਗਰ, ਗੁਰੂ ਨਾਨਕ ਦੇਵ ਜੀ ਦੇ ਨੂਰ ਤੋਂ ਉਪਜੇ, ਉਦਾਸੀ ਮਰਿਆਦਾ ਦੇ ਪ੍ਰਕਾਸ਼ਕ, ਸੰਸਾਰ ਵਿੱਚ ਸੱਚ ਦਾ ਦੀਵਾ ਜਗਾਉਣ ਵਾਲੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਮਾਇਆ ਵਿੱਚ ਰਹਿੰਦੇ ਹੋਏ ਵੀ ਮਾਇਆ ਤੋਂ ਪਰੇ ਰਹਿਣਾ ਸਿਖਾਇਆ, ਜਿਨ੍ਹਾਂ ਮੌਨ ਵਿੱਚ ਬੋਲ ਕੇ ਸੱਚ ਸਮਝਾਇਆ ਅਤੇ ਬੋਲਾਂ ਵਿੱਚ ਰਹਿੰਦੇ ਹੋਏ ਵੀ ਅਹੰਕਾਰ ਨੂੰ ਮਿਟਾਇਆ। ਹੇ ਬਾਬਾ ਜੀ, ਤੂੰ ਤਿਆਗ ਦਾ ਤਖਤ ਧਾਰਿਆ, ਜੋਗ ਦੀ ਜੁਗਤੀ ਦੱਸੀ, ਪਰ ਗ੍ਰਹਿਸਤ ਨੂੰ ਵੀ ਨਿੰਦਿਆ ਨਹੀਂ। ਤੂੰ ਕਿਹਾ, ਰਹਿ ਸੰਸਾਰ ਵਿੱਚ ਪਰ ਮਨ ਪ੍ਰਭੂ ਵਿੱਚ ਜੋੜ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੀ ਨਜ਼ਰ ਜਿਸ ਤੇ ਪੈ ਜਾਵੇ, ਉਸ ਦੇ ਦੁੱਖ ਕੱਟੇ ਜਾਣ, ਉਸ ਦੀ ਝੋਲੀ ਭਰੀ ਜਾਵੇ, ਉਸ ਦਾ ਜੀਵਨ ਸੁਖੀ ਹੋ ਜਾਵੇ। ਜੋ ਭਗਤ ਦਰ ਤੇ ਆਵੇ, ਖਾਲੀ ਨਹੀਂ ਮੁੜਦਾ। ਕੋਈ ਰੋਗੀ ਹੋਵੇ ਜਾਂ ਤੰਦਰੁਸਤ ਹੋ ਜਾਵੇ, ਕੋਈ ਗਰੀਬ ਹੋਵੇ ਤਾਂ ਮਾਇਆ ਨਾਲ ਭਰ ਜਾਵੇ, ਕੋਈ ਦੁਖੀ ਹੋਵੇ ਤਾਂ ਮਨ ਦਾ ਭਾਰ ਹਲਕਾ ਹੋ ਜਾਵੇ। ਹੇ ਜੋਗੀਆਂ ਦੇ ਸਿਰਮੌਰ, ਤੂੰ ਜੰਗਲਾਂ ਵਿੱਚ ਵਸ ਕੇ ਵੀ ਸੰਸਾਰ ਦੀ ਸੰਭਾਲ ਕੀਤੀ। ਤੂੰ ਗੁਫਾ ਵਿੱਚ ਬੈਠ ਕੇ ਵੀ ਜਗਤ ਨੂੰ ਰਾਹ ਦਿਖਾਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰਾ ਚਿਹਰਾ ਸ਼ਾਂਤੀ ਦਾ ਦਰਿਆ, ਤੇਰੀ ਅੱਖ ਵਿੱਚ ਕਰੁਣਾ ਦੀ ਜੋਤ, ਤੇਰੇ ਬੋਲ ਨਹੀਂ, ਤੇਰੀ ਚੁੱਪ ਵੀ ਉਪਦੇਸ਼ ਹੈ। ਤੂੰ ਕਿਹਾ, ਨਾ ਮੈਂ ਹਿੰਦੂ, ਨਾ ਮੁਸਲਮਾਨ, ਨਾ ਮੈਂ ਜੋਗੀ, ਨਾ ਮੈਂ ਸੰਨਿਆਸੀ, ਮੈਂ ਤਾਂ ਉਸ ਇੱਕ ਦਾ ਦਾਸ ਹਾਂ ਜੋ ਸਭ ਵਿੱਚ ਹੈ, ਜੋ ਸਭ ਵਿੱਚ ਵਸਦਾ ਹੈ। ਹੇ ਸੱਚੇ ਬਾਬਾ ਜੀ, ਤੂੰ ਅਹੰਕਾਰ ਨੂੰ ਸਭ ਤੋਂ ਵੱਡਾ ਰੋਗ ਦੱਸਿਆ ਤੇ ਨਾਮ ਨੂੰ ਸਭ ਤੋਂ ਵੱਡੀ ਦਵਾਈ। ਤੂੰ ਸਿਖਾਇਆ, ਨਾਮ ਜਪੋ, ਸੇਵਾ ਕਰੋ, ਵੰਡ ਛਕੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਗੁਰੂ ਘਰ ਦੀ ਮਰਿਆਦਾ ਰੱਖੀ, ਗੁਰੂ ਅਰਜਨ ਦੇਵ ਜੀ ਨਾਲ ਪ੍ਰੇਮ ਜੋੜਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਸ਼ੀਰਵਾਦ ਦਿੱਤਾ। ਤੇਰੀ ਉਦਾਸੀ ਪੰਥੀ ਰੀਤ, ਸੱਚ, ਸਬਰ ਤੇ ਸੰਤੋਖ ਦੀ ਰਾਹ, ਨਾ ਡਰ, ਨਾ ਲੋਭ, ਨਾ ਮੋਹ, ਸਿਰਫ ਪ੍ਰਭੂ ਦਾ ਨਾਮ। ਹੇ ਬਾਬਾ ਜੀ, ਜੋ ਤੇਰਾ ਨਾਮ ਸਵੇਰੇ ਲੈਂਦਾ, ਉਸ ਦਾ ਦਿਨ ਸੁਖੀ ਹੋ ਜਾਂਦਾ। ਜੋ ਰਾਤ ਨੂੰ ਯਾਦ ਕਰਦਾ, ਉਸ ਦੀ ਚਿੰਤਾ ਦੂਰ ਹੋ ਜਾਂਦੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਦਰ ਤੇ ਆ ਕੇ ਟੁੱਟੇ ਮਨ ਜੁੜ ਜਾਂਦੇ ਹਨ, ਹਾਰੇ ਹੋਏ ਜੀਤ ਜਾਂਦੇ ਹਨ, ਅੰਧਕਾਰ ਵਿੱਚ ਫਸੇ ਰਾਹ ਲੱਭ ਲੈਂਦੇ ਹਨ। ਤੂੰ ਨਾ ਕਿਸੇ ਤੋਂ ਕੁਝ ਮੰਗਿਆ, ਨਾ ਕਿਸੇ ਨੂੰ ਕੁਝ ਜਤਾਇਆ, ਜੋ ਮਿਲਿਆ ਵੰਡ ਦਿੱਤਾ।
ਜੋ ਨਾ ਮਿਲਿਆ ਉਸ ਵਿੱਚ ਵੀ ਰਜ਼ਾ ਮੰਨੀ। ਹੇ ਜੋਗ ਦੇ ਰਾਜਾ, ਤੂੰ ਸਿਖਾਇਆ ਸਹਿਣਾ ਵੀ ਤਪ ਹੈ, ਮਾਫ਼ ਕਰਨਾ ਵੀ ਤਪ ਹੈ ਅਤੇ ਦੂਜੇ ਲਈ ਦੁਆ ਕਰਨਾ ਸਭ ਤੋਂ ਵੱਡਾ ਤਪ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰਾ ਨਾਮ ਸਿਮਰ ਕੇ ਜਨਮਾਂ ਦੇ ਪਾਪ ਧੁਲ ਜਾਂਦੇ, ਤੇਰਾ ਧਿਆਨ ਧਰ ਕੇ ਕਰਮਾਂ ਦੀ ਗਾਂਠ ਖੁੱਲ੍ਹ ਜਾਂਦੀ। ਹੇ ਕਰੁਣਾਮਈ ਬਾਬਾ ਜੀ, ਅਸੀਂ ਅਗਿਆਨੀ ਮਾਇਆ ਵਿੱਚ ਫਸੇ, ਤੂੰ ਸਾਡੀ ਨੌਕਾ, ਤੂੰ ਹੀ ਖੇਵਟ। ਸਾਡੀ ਬੁੱਧੀ ਨੂੰ ਰਾਹ ਦੇ, ਸਾਡੇ ਮਨ ਨੂੰ ਸ਼ਾਂਤੀ ਦੇ, ਸਾਡੇ ਘਰਾਂ ਵਿੱਚ ਸੁੱਖ ਦੇ ਤੇ ਸਾਡੇ ਦਿਲਾਂ ਵਿੱਚ ਨਾਮ ਦਾ ਦੀਵਾ ਜਗਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਦ ਤੱਕ ਸੂਰਜ ਚੰਦ ਰਹਿਣਗੇ, ਜਦ ਤੱਕ ਧਰਤੀ ਆਕਾਸ਼ ਹੈ, ਉਦੋਂ ਤੱਕ ਤੇਰਾ ਨਾਂ ਭਗਤਾਂ ਦੇ ਦਿਲ ਵਿੱਚ ਵਸਦਾ ਰਹੇਗਾ।